ਸਾਹਮਣੇ ਵਾਪਰਿਆ, ਫਸੀਲ ਤੋਂ ਜੋ ਹੁਕਮ ਆਏ ਬਾਦਲ ਦਲ ਲਈ, ਬਾਦਲ ਲਈ, ਸੁਖਬੀਰ ਬਾਦਲ ਲਈ, ਹੋਰ ਲੀਡਰਾਂ ਲਈ, ਉਹ ਇੱਕ ਕੌਤਕ ਵਜੋਂ ਦੇਖਿਆ ਗਿਆ ਤੇ ਲੱਗਿਆ ਕਿ ਇਹ ਸਾਰੇ ਵਰਤਾਰੇ ਤੋਂ ਬਾਅਦ ਸ਼੍ਰੋਮਣੀ akali dal ਨਿਰੋਲ, ਨਿਰਪੱਖ, ਸੱਚ ਹੋ ਕੇ ਮੁੜ ਕੇ ਸਾਹਮਣੇ ਆਏਗਾ। ਪਰ ਫਿਰ ਚੁੱਲ੍ਹੇ ਸਿਮਟੇ ਨਹੀਂ, ਉਲਟੇ ਨਵੇਂ ਚੁੱਲ੍ਹੇ ਉੱਗ ਪਏ ਕਿ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਅੱਜ ਪੁਲਿਸ ਨੇ ਇੱਕ ਗ੍ਰਿਫਤਾਰੀ ਪਾਈ ਹੈ ਤੇ ਗ੍ਰਿਫਤਾਰ ਉਸ ਬੰਦੇ ਨੂੰ ਕੀਤਾ ਜਿਹੜਾ ਕਹਿੰਦੇ ਜੀ 3.5 ਲੱਖ ਮਹੀਨੇ ਦੀ ਤਨਖਾਹ ਲੈਂਦਾ ਸੀ ਤੇ ਆਡਿਟ ਕਰਦਾ ਸੀ ਜੀ, ਆਡਿਟ 'ਚ ਫਿਰ ਵੀ ਗੜਬੜ ਤੇ ਦਾਅਵਾ ਕੀਤਾ ਜਾ ਰਿਹਾ ਕਿ ਜੀ ਇਹ ਸੁਖਬੀਰ ਬਾਦਲ ਦਾ ਨੇੜਲਾ ਬੰਦਾ ਰਿਹਾ। ਤੇ ਸਰਕਾਰ ਦੇ ਮੂਹਰੇ ਇਹ ਸਵਾਲ ਵੀ ਨਾਲ ਵੱਡਾ ਹੁੰਦਾ ਜਾ ਰਿਹਾ ਕਿ ਫਿਰ ਬੇਅਦਬੀ ਵਾਲੇ ਮਾਮਲੇ ਜਿਹੜੇ 2015 ਦੇ ਮਾਮਲੇ ਨੇ, ਜਿਨ੍ਹਾਂ 'ਚ ਤੁਸੀਂ ਬਹਿਬਲ ਕਲਾਂ, ਬਰਗਾੜੀ, ਕੋਟਕਪੂਰਾ, ਉਹ ਸਾਰੀ ਪ੍ਰਕਿਰਿਆ ਦੇ ਲਈ ਤੁਸੀਂ ਵਾਅਦਾ ਕਰਕੇ ਵੀ ਆਏ ਸੀ, ਉਹਦੇ ਵਿੱਚ ਇਨਸਾਫ ਦਿਵਾਉਣ ਦੀ ਚਾਕਰੀ ਕਦੋਂ ਸ਼ੁਰੂ ਹੋਏਗੀ, ਉਹਦਾ ਵੀ ਜਵਾਬ ਦੇਣਾ ਬਣਦਾ। ਜੇ ਤੁਸੀਂ ਸਰਕਾਰ ਨੂੰ ਸਵਾਲ ਪੁੱਛਦੇ ਹੋ, ਜੇ ਤਾਂ ਪ੍ਰੈਸ ਕਾਨਫਰੰਸ ਸਵਾਲ ਪੁੱਛਦੇ ਹੋ, ਫਿਰ ਤਾਂ ਇਹ ਚੇਤੇ ਕਰਾਉਂਦੇ ਆ, ਅੱਛਾ ਉਸ ਅਦਾਰੇ ਤੋਂ ਹੈ ਨਾ, ਲੈ ਵੈਸੇ ਸਭ ਨੂੰ ਪਤਾ ਕਿ ਉਸ ਅਦਾਰੇ ਨਾਲ ਤੁਹਾਡਾ ਵੀ ਹੁਣ ਤਾਲੁਕਾਤ ਕਿਹੋ ਜਿਹਾ। ਜੇ ਸੋਸ਼ਲ ਮੀਡੀਆ ਤੇ ਸਵਾਲ ਪੁੱਛਦੇ ਹੋ, ਫਿਰ FIR ਹੁੰਦੀ। ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਲਈ ਇਸਤੇਮਾਲ ਕੀਤੇ ਜਾਣ ਵਾਲੇ ਸਰਕਾਰੀ ਹੈਲੀਕਾਪਟਰ ਦੇ ਮਿਸਯੂਜ਼ ਦਾ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਪੁੱਛਣ ਵਾਲੀਆਂ ਧਿਰਾਂ ਨੂੰ FIR ਦੇ ਰੂਪ 'ਚ ਇਨਾਮ ਮਿਲਿਆ। ਸੋ ਉਹਨਾਂ ਨੇ ਵਧਾਈ ਮੰਗੀ ਤੇ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤੇ ਕਹਿੰਦੇ ਜੀ ਉਹਨਾਂ ਨੇ ਫਿਰ ਖਿਲਾਰ ਦਿੱਤਾ। ਪਰਿਵਾਰ ਨੇ ਸਮਝਾਇਆ ਕਿ ਅਸੀਂ ਕਿਸੇ ਦੁੱਖ ਚੋਂ ਗੁਜ਼ਰ ਰਹੇ ਹਾਂ। ਔਰਤ ਨੇ ਬਾਅਦ 'ਚੋਂ ਲੋਕਾਂ ਨਾਲ ਜਾਂ ਮੀਡੀਆ ਦੇ ਉੱਤੇ ਜਦੋਂ ਵੀਡੀਓ ਬਣੀ ਉਹਨਾਂ 'ਚ ਆਈ ਗੱਲ, ਉਹਨਾਂ ਨੇ ਕਿਹਾ ਕਿ ਚੰਦ ਦਿਨ ਹੋਏ ਨੇ ਮੇਰੇ ਪਿਤਾ ਗੁਜ਼ਰ ਗਏ ਤੇ ਅਸੀਂ ਅਜੇ ਉਸ ਦੁੱਖ 'ਚੋਂ ਉੱਭਰੇ ਨਹੀਂ, ਤੇ ਕਾਹਦੀਆਂ ਵਧਾਈਆਂ ਦਿੰਦੇ ਫਿਰੀਏ। ਮਤਲਬ ਉਹ ਨਵੇਂ ਸਾਲ ਦੇ ਨਾਂ ਤੇ ਵਧਾਈਆਂ ਮੰਗਦੇ ਹੋਣੇ ਜੀ, ਨਵਾਂ ਸਾਲ ਹੈ ਜੋ ਵੀ ਹੈ ਨਾ, ਬਹਾਨਾ ਚਾਹੀਦਾ ਰੋਜ਼ ਕੋਈ ਨਾ ਕੋਈ ਦਿਨ ਦਾ। ਸੋ ਉਸ ਦੇ ਉੱਤੇ ਹੰਗਾਮਾ ਇਹ ਹੋ ਗਿਆ ਜੀ ਕਿ ਉਹਨਾਂ ਨੇ ਉੱਥੇ ਚੌਂਕ ਦੇ ਵਿੱਚ ਹੀ ਜੋ ਤਰੀਕਾ ਕਾਰ ਹੁੰਦਾ ਉਵੇਂ ਹਾਹਾਕਾਰ ਮਚਾਤਾ, ਟ੍ਰੈਫਿਕ ਜਾਮ ਹੋ ਗਿਆ, ਕੱਪੜੇ ਚੱਕ ਲਓ ਜੀ, ਆਹ ਕਰ ਲਓ ਜੀ, ਉਹ ਕਰ ਲਓ, ਬਹੁਤ। ਤੇ ਪਰਿਵਾਰ ਨੇ ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕੀਤਾ। ਸਾਲ 2025 ਮੁੱਕ ਗਿਆ ਤੇ ਸਾਲ 2026 ਦਾ ਅੱਜ ਪਹਿਲਾ ਦਿਨ। ਜਦੋਂ ਪਿਛਲੇ ਬੀਤੇ ਵਰ੍ਹੇ ਵੱਲ ਝਾਤ ਮਾਰਦੇ ਹਾਂ ਤਾਂ ਪੰਜਾਬ ਨੇ ਬੀਤੇ ਵਰ੍ਹੇ ਦੇ ਵਿੱਚ ਬਹੁਤ ਕੁਝ ਤੱਕਿਆ, ਬਹੁਤ ਕੁਝ ਹੰਢਾਇਆ, ਬਹੁਤ ਕੁਝ ਵੇਖਿਆ। ਬੀਤਿਆ ਵਰ੍ਹਾ ਪੰਜਾਬ ਦੇ ਵਿੱਚ ਇੱਕ ਹੜ੍ਹ ਦੇ ਰੂਪ ਦੇ ਵਿੱਚ ਵੱਡੀ ਤਬਾਹੀ ਲੈ ਕੇ ਆਇਆ। ਖੇਤ ਤਬਾਹ ਹੋਏ, ਫਸਲਾਂ ਤਬਾਹ ਹੋਈਆਂ, ਘਰ ਤਬਾਹ ਹੋਏ, ਪਿੰਡ ਉੱਜੜ ਗਏ, ਦੁਕਾਨਾਂ, ਹੱਟੀਆਂ, ਆਮ ਲੋਕ, ਗਰੀਬ ਤਬਕਾ, ਪਹੁੰਚ ਵਾਲਾ ਤਬਕਾ ਕੋਈ ਨਹੀਂ, ਤੇ ਸਾਰਿਆਂ ਤੇ ਵੱਡੀ ਮਾਰ ਪਈ।
ਕੇਂਦਰ ਤੇ ਸੂਬਾ ਸਰਕਾਰ ਸਿਆਸਤ ਕਰਦੀਆਂ ਨਜ਼ਰ ਆਈਆਂ, ਬਾਕੀ ਸਿਆਸੀ ਜਮਾਤ ਵੀ ਉਹ ਸਿਆਸਤ 'ਚ ਕੁੱਦਦੀਆਂ ਨਜ਼ਰ ਆਈਆਂ, ਤੇ ਪਰ ਨਹੀਂ ਹੋਇਆ ਤਾਂ ਮਸਲੇ ਦਾ ਕੋਈ ਹੱਲ ਨਹੀਂ ਹੋਇਆ। ਹੜ੍ਹ ਦੇ ਕਾਰਨ ਤੇ ਅਗਾਂਹ ਨੂੰ ਨਾ ਆਵੇ, ਉਹਦੇ ਲਈ ਕੋਈ ਚਾਰਜੋਈ ਨਹੀਂ ਹੋਈ। ਇਸ ਬੀਤੇ ਵਰ੍ਹੇ ਦੇ ਵਿੱਚ ਸਿਆਸੀ ਧਿਰਾਂ ਦਾ ਆਪਣਾ ਰੰਗ ਢੰਗ ਰਿਹਾ। ਚੁਣੌਤੀਆਂ ਪੰਜਾਬ ਦੇ ਮੂਹਰੇ, ਪੰਜਾਬ ਯੂਨੀਵਰਸਿਟੀ ਵਾਲੀ ਵੀ, ਚੰਡੀਗੜ੍ਹ ਵਾਲੀ ਵੀ, ਨਸ਼ੇ ਪੱਤੇ ਵਾਲਾ ਮਸਲਾ ਉਵੇਂ ਹੀ ਖੜ੍ਹਾ ਹੈ, ਗੈਂਗਸਟਰ ਵਾਲਾ ਮਸਲਾ ਉਵੇਂ ਹੀ ਖੜ੍ਹਾ ਹੈ, ਰੁਜ਼ਗਾਰ ਵਾਲਾ ਮਸਲਾ ਉਵੇਂ ਹੀ ਖੜ੍ਹਾ ਹੈ, ਆਰਥਿਕ ਚੁਣੌਤੀ ਉਵੇਂ ਹੀ ਖੜ੍ਹੀ ਹੈ। ਉਹ ਸਾਰੇ ਮਸਲੇ ਜਿਉਂ ਦੇ ਤਿਉਂ ਨੇ। ਪਰ ਜਦੋਂ ਪੰਜਾਬ ਦੇ ਸਮੁੱਚੇ ਵਰਤਾਰੇ ਨੂੰ ਵੇਖਦੇ ਹਾਂ ਤਾਂ ਉਹਦੇ ਵਿੱਚ ਇੱਕ ਪੰਥਕ ਪਹਿਲੂ ਜ਼ਰੂਰ ਆਉਂਦਾ ਹੈ, ਕਿਉਂਕਿ ਪੰਜਾਬ ਨੂੰ ਪੰਥ ਤੋਂ ਵੱਖ ਤੇ ਪੰਥ ਨੂੰ ਪੰਜਾਬ ਤੋਂ ਵੱਖ ਕਰਕੇ ਬਿਲਕੁਲ ਨਹੀਂ ਵੇਖਿਆ ਜਾ ਸਕਦਾ। ਇਸ ਲਈ ਬੀਤੇ ਵਰ੍ਹੇ ਦੇ ਵਿੱਚ ਪੰਥਕ ਸਿਆਸਤ, ਪੰਥਕ ਸੰਸਥਾਵਾਂ ਪੂਰੀ ਤਰ੍ਹਾਂ ਚਰਚਾ 'ਚ ਵੀ ਰਹੀਆਂ ਤੇ ਕਈ ਮਸਲੇ ਬਹੁਤ ਵੱਡੇ ਪੱਧਰ ਤੇ ਉੱਭਰੇ ਵੀ ਤੇ ਕਈ ਕੁਝ ਨਵਾਂ ਜਨਮਿਆ ਵੀ ਤੇ ਕਈ ਕੁਝ ਸਾਲ ਪੂਰਾ ਹੋਣ ਤੱਕ ਮੁੱਕਦਿਆਂ ਵੀ ਨਜ਼ਰ ਆਇਆ। ਜੀ ਹਾਂ, ਵੈਸੇ ਤਾਂ 2 ਦਸੰਬਰ 2024 ਨੂੰ ਜੋ ਵਰਤਾਰਾ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਾਹਮਣੇ ਵਾਪਰਿਆ, ਫਸੀਲ ਤੋਂ ਜੋ ਹੁਕਮ ਆਏ ਬਾਦਲ ਦਲ ਲਈ, ਬਾਦਲ ਲਈ, ਸੁਖਬੀਰ ਬਾਦਲ ਲਈ, ਹੋਰ ਲੀਡਰਾਂ ਲਈ, ਉਹ ਇੱਕ ਕੌਤਕ ਵਜੋਂ ਦੇਖਿਆ ਗਿਆ ਤੇ ਲੱਗਿਆ ਕਿ ਇਹ ਸਾਰੇ ਵਰਤਾਰੇ ਤੋਂ ਬਾਅਦ ਸ਼੍ਰੋਮਣੀ akali dal ਨਿਰੋਲ, ਨਿਰਪੱਖ, ਸੱਚ ਹੋ ਕੇ ਮੁੜ ਕੇ ਸਾਹਮਣੇ ਆਏਗਾ। ਪਰ ਫਿਰ ਚੁੱਲ੍ਹੇ ਸਿਮਟੇ ਨਹੀਂ, ਉਲਟੇ ਨਵੇਂ ਚੁੱਲ੍ਹੇ ਉੱਗ ਪਏ। ਸੁਖਬੀਰ ਬਾਦਲ ਹੋਰੀਂ ਧਾਰਮਿਕ ਸਜ਼ਾ ਭੁਗਤ ਕੇ ਮੁੜ ਕੇ ਪ੍ਰਧਾਨ ਬਣ ਕੇ ਆਪਣੀ ਉਸੇ ਸਿਆਸੀ ਰਾਹ ਪੈ ਗਏ ਤੇ ਪੁਨਰ ਸੁਰਜੀਤ akali dal ਇਸੇ ਵਰ੍ਹੇ ਦੇ ਵਿੱਚ ਸਾਲ 2025 ਚ ਜਨਮਿਆ ਤੇ ਦਸੰਬਰ ਤੱਕ ਆਉਂਦਿਆਂ ਆਉਂਦਿਆਂ ਚਰਚਾਵਾਂ ਇਹ ਆ ਗਈਆਂ ਕਿ ਜੀ ਅੰਦਰ ਤਾਂ ਵਡਾਲਾ ਜੀ ਨੇ ਵੀ ਅਸਤੀਫੇ ਦੀ ਧਮਕੀ ਦੇਤੀ, ਅੰਦਰ ਤਾਂ ਜੀ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਅਸਤੀਫੇ ਦੀ ਧਮਕੀ ਦੇਤੀ ਜੀ, ਅਯਾਲੀ ਵੀ ਵੱਖ ਹੋ ਗਏ ਜੀ, ਚੰਦੂ ਮਾਜਰੇ ਹੋਣੀਂ ਵੀ ਹੋਰ ਰਾਹ ਲੱਭ ਰਹੇ ਨੇ ਜੀ, ਇਹ ਤਾਂ ਖਿਲਾਰਾ ਪੈ ਗਿਆ। ਬੇਸ਼ੱਕ ਨਵੇਂ ਸਾਲ ਦੇ ਅੱਜ ਪਹਿਲੇ ਦਿਨ ਬੈਠਕ ਕਰਕੇ ਇਹ ਦਿਖਾਉਣ ਦੀ, ਇਹ ਪ੍ਰਗਟਾਉਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ ਏਕਾ ਏ, ਅੱਗੇ ਵਧਾਂਗੇ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਾਂਗੇ, ਪੰਜਾਬ ਦੇ ਏਜੰਡਿਆਂ ਤੇ, ਜੋ ਵੀ ਹੋਵੇ। ਪਰ ਪੁਨਰ ਸੁਰਜੀਤ akali dal ਸਾਲ 2025 ਦੇ ਵਿੱਚ ਜਿਸ ਕਦਰ ਵੱਡੇ ਝੂਲੇ ਤੇ ਸਵਾਰ ਹੋਇਆ ਸੀ, ਉਹ ਅਖੀਰ ਤੱਕ ਆਉਂਦਿਆਂ ਆਉਂਦਿਆਂ ਖਿੱਲਰਦਾ ਨਜ਼ਰ ਆਇਆ। ਚਰਚਾ ਦੇ ਵਿੱਚ ਸਾਲ ਭਰ ਅੰਮ੍ਰਿਤਪਾਲ ਹੋਰਾਂ ਦੀ ਧਿਰ ਵੀ ਰਹੀ। ਬੇਸ਼ੱਕ ਆਪ ਡਿਬਰੂਗੜ੍ਹ ਜੇਲ੍ਹ 'ਚ ਨੇ, ਪਰ ਉਹਨਾਂ ਦੀ ਪਾਰਟੀ ਕਿਸੇ ਨਾ ਕਿਸੇ ਰੂਪ ਚਰਚਾ 'ਚ ਰਹੀ। ਜਿਮਨੀ ਚੋਣਾਂ ਇਸ ਸਾਲ 'ਚ ਖੂਬ ਚਰਚਾ 'ਚ ਰਹੀਆਂ, ਤਰਨ ਤਾਰਨ ਵਾਲੀ ਖਾਸ ਕਰਕੇ। ਫਿਰ ਆ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਵੀ ਖੇਲ ਸਭ ਦਾ ਰਿਹਾ, ਪਰ ਪੰਥਕ ਤੌਰ ਦੇ ਉੱਤੇ ਜਿੱਥੇ ਇਹ ਪਹਿਲੂ ਵੱਡਾ ਸੀ ਕਿ 2024 ਦੇ ਅਖੀਰਲੇ ਮਹੀਨੇ ਦੀ 2 ਤਰੀਕ ਨੂੰ ਫੈਸਲਿਆਂ ਦਾ ਅਸਰ ਪੂਰੇ ਵਰ੍ਹੇ ਨਜ਼ਰ ਆਇਆ, ਪੁਨਰ ਸੁਰਜੀਤ ਦੇ ਰੂਪ ਦੇ ਵਿੱਚ ਤਾਂ ਆਇਆ ਹੀ ਆਇਆ, ਜਥੇਦਾਰਾਂ ਦੇ ਰੂਪ ਦੇ ਵਿੱਚ ਵੀ ਬਹੁਤ ਕੁਝ ਦੇਖਣ ਨੂੰ ਮਿਲਿਆ। 3 ਜਥੇਦਾਰ ਤੋਰੇ ਗਏ, 2 ਨਵੇਂ ਲਿਆਂਦੇ ਗਏ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਜੇ ਵੀ ਪੂਰਨ ਤੌਰ ਤੇ ਜਥੇਦਾਰ ਪੂਰਾ ਵਰ੍ਹਾ ਬੀਤਣ ਦੇ ਬਾਵਜੂਦ ਵੀ ਨਹੀਂ ਮਿਲਿਆ। giani raghbir singh ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਿਹਲੇ ਕੀਤੇ ਗਏ। ਗਿਆਨੀ ਹਰਪ੍ਰੀਤ ਸਿੰਘ ਪਹਿਲਾਂ ਸੇਵਾ ਸੀਗੀ ਉਹਨਾਂ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਦੀ, ਬਾਅਦ ਚੋਂ ਦਮਦਮਾ ਸਾਹਿਬ ਦੀ ਜਥੇਦਾਰੀ ਕਰ ਰਹੇ ਸੀ, ਉਹਨਾਂ ਨੂੰ ਤੋਰਿਆ ਗਿਆ। ਫਿਰ ਗਿਆਨੀ ਸੁਲਤਾਨ ਸਿੰਘ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਉਹਨਾਂ ਨੂੰ ਵਿਹਲੇ ਕੀਤਾ ਗਿਆ। ਫਿਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਆਂਦਾ ਗਿਆ ਤੇ ਉਹਨਾਂ ਦੀ ਆਮਦ ਤੇ ਉਹਨਾਂ ਦੀ ਦਸਤਾਰਬੰਦੀ ਤੇ ਇਸ ਵਰ੍ਹੇ ਦੇ ਵਿੱਚ ਸਭ ਤੋਂ ਵੱਡਾ ਮਸਲਾ ਬਣਿਆ ਕਿ ਮਰਿਆਦਾ ਨੂੰ ਢਾਹ ਲੱਗੀ ਜੀ। ਤੇ ਅੱਜ ਇਹ ਵਰ੍ਹਾ ਜਦੋਂ ਮੁੱਕ ਰਿਹਾ ਸੀ, ਤਦ ਉਹ ਜਦੋਂ ਗਾਇਕ ਜਸਵੀਰ ਜੱਸੀ ਦੇ ਗਾਇਨ ਦਾ ਮਸਲਾ ਆਇਆ, ਤਦ ਉਹ ਸੋਸ਼ਲ ਮੀਡੀਆ ਤੇ ਵੀ ਬਹਿਸ ਤੁਰੀ ਕਿ ਜੀ ਜਥੇਦਾਰ ਸਾਹਿਬ ਤਾਂ ਆਪ ਮਰਿਆਦਾ ਅਨੁਸਾਰ ਨਹੀਂ ਬਣੇ ਜੀ, ਉਹ ਮਰਿਆਦਾ ਦੀ ਗੱਲ ਕਿਵੇਂ ਕਰ ਰਹੇ ਨੇ। ਸੋ ਜਿੰਨੀ ਚਰਚਾ ਹੋਈ ਉਹ ਆਪਾਂ ਸਾਰੇ ਉਹ ਤੋਂ ਵਾਕਫ ਹਾਂ, ਪਰ ਇਹ ਮੁੱਦਾ ਵੱਡਾ ਸੀ ਗਿਆਨੀ ਮਤਲਬ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਨਿਯੁਕਤੀ ਦਾ ਤੇ ਉਹ ਤਰੀਕਾ ਕਾਰ ਦਾ। ਤੇ ਇਸੇ ਵਰ੍ਹੇ ਦੇ ਵਿੱਚ ਫਿਰ ਦੁਬਾਰਾ ਦਸਤਾਰਬੰਦੀ ਵੀ ਹੋਈ। ਸੋ ਫਿਰ ਸਿੱਖ ਸੰਪਰਦਾਵਾਂ, ਸਿੱਖ ਸੰਸਥਾਵਾਂ, ਟਕਸਾਲ, ਉਹ ਸਾਰੇ ਉੱਥੇ ਹਾਜ਼ਰ ਵੀ ਹੋਏ। ਚਲੋ, ਇਸ ਦੇ ਵਿੱਚ ਫਿਰ ਬਾਬਾ ਟੇਕ ਸਿੰਘ ਧਨੌਲਾ ਦੀ ਨਿਯੁਕਤੀ ਵੀ ਇਸੇ ਵਰ੍ਹੇ ਦੇ ਵਿੱਚ ਹੈ ਜੀ। ਤੇ ਧਾਮੀ ਹੋਰਾਂ ਵਾਲਾ ਮਾਮਲਾ ਵੀ ਕਾਫੀ ਵੱਡਾ ਚੱਲਦਾ ਰਿਹਾ ਸਾਰਾ ਇਸ ਪ੍ਰਕਿਰਿਆ ਦੇ ਵਿੱਚ। ਤੇ ਇਹਦੇ ਨਾਲ ਹੀ ਬਿਕਰਮ ਮਜੀਠੀਆ ਦਾ ਮਾਮਲਾ, ਜੇ ਅਕਾਲੀ ਸਿਆਸਤ ਦੀ ਗੱਲ ਕਰੋ, ਫਿਰ ਮਤਲਬ ਕਿ ਬਲਟੋਹਾ, ਵਿਰਸਾ ਸਿੰਘ ਵਲਟੋਹਾ ਵਾਲਾ ਮਾਮਲਾ ਕਿ ਲਓ ਜੀ ਵਾਪਸੀ ਹੋ ਗਈ, ਸਾਰਾ ਕੁਛ, ਇਹ ਸਾਰੀ ਪ੍ਰਕਿਰਿਆਵਾਂ ਸਭ ਦੀ ਨਜ਼ਰਾਂ 'ਚ ਰਹੀਆਂ। ਸਾਲ ਮੁੱਕਦਿਆਂ ਮੁੱਕਦਿਆਂ 328 ਪਾਵਨ ਲਾਪਤਾ ਸਰੂਪ ਦੇ ਮਾਮਲਾ ਵੀ ਵੱਡਾ ਹੋ ਗਿਆ। 2020 ਦਾ ਮਾਮਲਾ ਕਿ 328 ਪਾਵਨ ਸਰੂਪ ਲਾਪਤਾ ਨੇ ਜੀ। sgpc ਆਪਣੇ ਤਰੀਕੇ ਕਾਰ ਨਾਲ ਕਹਿੰਦੀ ਅਸੀਂ ਤਾਂ ਆਪਣਾ ਕੰਮ ਕੀਤਾ, ਅਸੀਂ ਤਾਂ ਜੀ ਦੋਸ਼ੀ ਸਸਪੈਂਡ ਕਰਤੇ ਜੀ, ਕੱਢਤੇ ਜੀ, ਕਾਰਵਾਈ ਪਾਤੀ ਜੀ, ਇਹ ਜੀ ਲੈਣ ਦੇਣ ਦਾ ਮਸਲਾ ਸੀ, ਅੰਕੜਿਆਂ ਦਾ ਮਸਲਾ ਸੀ, ਇਹ ਦਰੁਸਤਗੀ ਦਾ ਮਸਲਾ ਸੀ ਜੀ, ਇਹਦੇ ਵਿੱਚ ਕੋਈ ਬੇਅਦਬੀ ਵਾਲਾ ਮਸਲਾ ਨਹੀਂ, ਲਾਪਤਾ ਹੋਣ ਵਾਲਾ ਮਸਲਾ ਨਹੀਂ। ਪਰ ਇਸ ਵਰ੍ਹੇ ਦੇ ਅਖੀਰਲੇ ਮਹੀਨੇ ਤੱਕ ਆਉਂਦਿਆਂ ਆਉਂਦਿਆਂ ਸਰਕਾਰ ਨੇ FIR ਵੀ ਕੀਤੀ, ਸਿੱਟ ਵੀ ਬਣਾਤੀ ਤੇ ਇਸ ਲਈ ਇਹ ਵਰ੍ਹੇ ਦੇ ਵਿੱਚ ਅਖੀਰ ਤੱਕ ਪੰਥਕ ਮੁੱਦੇ ਦੇ ਤੌਰ ਤੇ 328 ਪਾਵਨ ਸਰੂਪ ਲਾਪਤਾ ਹੋਣ ਦਾ ਮਾਮਲਾ ਵੱਡੇ ਰੂਪ ਸਾਹਮਣੇ ਆਇਆ।
ਚਲੋ, ਇੱਕ ਪਾਸੇ ਤਾਂ ਪੰਜਾਬ ਦਾ ਓਵਰਆਲ ਮਾਮਲਾ ਸੀ, ਦੂਏ ਪਾਸੇ ਪੰਥਕ ਸਭਾ ਦੇ ਵਿੱਚ, ਪੰਥਕ ਸਿਆਸਤ ਦੇ ਵਿੱਚ, ਅਕਾਲੀ ਸਿਆਸਤ ਦੇ ਵਿੱਚ ਪੂਰਾ ਬਰਾ ਉਥਲ-ਪੁਥਲ ਰਹੀ ਤੇ ਇਸ ਦੇ ਵਿੱਚ ਸਰਕਾਰ ਤੇ sgpc ਦਾ ਟਕਰਾਅ ਵੀ ਹੁੰਦਾ ਨਜ਼ਰ ਆਇਆ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਲੈ ਕੇ। ਤੇ ਇਸ ਸਾਲ ਦੇ ਵਿੱਚ ਮੰਤਰੀ ਵੀ ਤਲਬ ਕੀਤੇ ਗਏ, ਇੱਕ ਪੇਸ਼ ਹੋ ਲਏ, ਇੱਕ ਨੂੰ ਸੱਦਿਆ ਹੋਇਆ। ਸੋ ਇਹ ਵੀ ਪ੍ਰਕਿਰਿਆ ਰਹੀ। ਪਰ ਜਿਸ ਤਰ੍ਹਾਂ ਅਖੀਰ ਤੱਕ ਆਉਂਦਿਆਂ ਮੈਂ ਗੱਲ ਕੀਤੀ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੀ, ਨਵਾਂ ਸਾਲ ਚੜ੍ਹਦਿਆਂ ਹੀ ਲਓ ਜੀ ਗ੍ਰਿਫਤਾਰੀ ਹੋ ਗਈ। ਬਿਲਕੁਲ ਜੀ, ਇੱਕ ਅਗਲਾ ਪੜਾਅ ਹੁਣ ਨਵੇਂ ਬਰੇ ਦਾ ਪਹਿਲਾ ਦਿਨ ਕਿ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਅੱਜ ਪੁਲਿਸ ਨੇ ਇੱਕ ਗ੍ਰਿਫਤਾਰੀ ਪਾਈ ਹੈ ਤੇ ਗ੍ਰਿਫਤਾਰ ਉਸ ਬੰਦੇ ਨੂੰ ਕੀਤਾ ਜਿਹੜਾ ਕਹਿੰਦੇ ਜੀ 3.5 ਲੱਖ ਮਹੀਨੇ ਦੀ ਤਨਖਾਹ ਲੈਂਦਾ ਸੀ ਤੇ ਆਡਿਟ ਕਰਦਾ ਸੀ ਜੀ, ਆਡਿਟ 'ਚ ਫਿਰ ਵੀ ਗੜਬੜ ਹੈ ਤੇ ਦਾਅਵਾ ਕੀਤਾ ਜਾ ਰਿਹਾ ਕਿ ਜੀ ਇਹ ਸੁਖਬੀਰ ਬਾਦਲ ਦਾ ਨੇੜਲਾ ਬੰਦਾ ਰਿਹਾ। ਬਿਲਕੁਲ ਜੀ, ਕਹਿੰਦੇ ਜੀ 328 ਲਾਪਤਾ ਪਾਵਨ ਸਰੂਪਾਂ ਦੇ ਮਾਮਲੇ 'ਚ ਸੁਖਬੀਰ ਬਾਦਲ ਦਾ ਨੇੜਲਾ ਗ੍ਰਿਫਤਾਰ ਕਰ ਲਿਆ ਗਿਆ। ਚਾਰਟਰਡ ਅਕਾਊਂਟੈਂਟ ਨੂੰ ਅੰਮ੍ਰਿਤਸਰ ਪੁਲਿਸ ਨੇ ਫੜਿਆ। sgpc ਦੇ ਆਡਿਟ ਦੀ ਜ਼ਿੰਮੇਵਾਰੀ ਇਹ ਸੰਭਾਲਦਾ ਰਿਹਾ। ਹੁਣ ਬੇਸ਼ੱਕ ਨਹੀਂ ਸੀ, ਇਸ ਨੂੰ ਲਾਂਭੇ ਕਰ ਦਿੱਤਾ ਗਿਆ ਸੀ। ਦਾਅਵਾ ਤਾਂ sgpc ਦਾ ਇਹ ਕਿ ਇਸ ਤਾਂ 2020 'ਚ ਇਹਦੀਆਂ ਸੇਵਾਵਾਂ ਖਤਮ ਕਰਤੀਆਂ ਸੀ, ਪਰ ਸੁਖਬੀਰ ਬਾਦਲ ਨਾਲ ਨੇੜਤਾ ਦਾ ਦਮ ਜਨਤਕ ਤੌਰ ਤੇ ਮੀਡੀਆ ਦੇ ਵਿੱਚ ਚਰਚਾ 'ਚ ਹੈ। ਸੋ ਇਹ ਪਹਿਲੂ ਵੱਡਾ ਬਣਦਾ ਫਿਰ। ਬਿਲਕੁਲ ਜੀ, ਖਬਰ ਕੀ ਹੈ? ਖਬਰ ਇਹ ਹੈ ਕਿ ਪੰਜਾਬ ਦੇ ਅੰਮ੍ਰਿਤਸਰ ਦੀ ਨਗਰੀ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਪਾਵਨ ਸਰੂਪਾਂ ਦੇ ਲਾਪਤਾ ਹੋਣ ਦੇ ਮਾਮਲੇ 'ਚ ਉਸ ਨੂੰ ਗਬਨ ਦਾ ਹਵਾਲਾ ਦੇ ਕੇ ਕਿਸੇ ਸਮੇਂ sgpc ਨੇ ਮਤਾ ਪਾਇਆ ਸੀ ਕਿ ਵੀ ਇਹਦੀ ਕਾਨੂੰਨੀ ਪ੍ਰਕਿਰਿਆ ਤਹਿਤ ਇਹਦੀ ਜਾਂਚ ਕਰਾਈ ਜਾਵੇ। ਫਿਰ ਉਹ ਮਤਾ ਆਪੇ ਬਦਲਿਆ ਤੇ ਕਿਹਾ ਇਹ sgpc ਦੇ ਪ੍ਰਧਾਨ ਨੇ ਹਾਲ ਹੀ 'ਚ ਪ੍ਰੈਸ ਕਾਨਫਰੰਸ ਵੀ ਕੀਤੀ ਕਿ ਜੀ ਉਹ ਤਾਂ ਫਿਰ ਸਾਨੂੰ ਵਿਦਵਾਨਾਂ ਨੇ ਸਲਾਹ ਦਿੱਤੀ ਕਿ ਸਰਕਾਰੀ ਦਖਲ ਸ਼ੋਭਾ ਨਹੀਂ ਦਿੰਦਾ, ਇਹ ਤੁਹਾਡੇ ਆਪਣੇ ਪੱਧਰ ਤੇ ਨਜਿੱਠਣ ਵਾਲਾ ਮਾਮਲਾ। ਪਰ ਸਰਕਾਰ FIR ਕਰਦੀ ਹੈ ਤੇ ਸਿੱਟ ਬਣਾਉਂਦੀ ਹੈ ਤੇ ਅੱਜ ਸਾਲ 2026 ਦੇ ਪਹਿਲੇ ਦਿਨ 1 ਜਨਵਰੀ ਨੂੰ ਚਾਰਟਰਡ ਅਕਾਊਂਟੈਂਟ ਰਹੇ ਵਿਅਕਤੀ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਬਿਲਕੁਲ ਜੀ, ਕਹਿੰਦੇ ਜੀ ਇਸ ਮਾਮਲੇ ਦੇ ਵਿੱਚ ਸਾਬਕਾ ਅੰਤਰਿੰਗ ਆਡਿਟ, ਮਤਲਬ ਜਿਹੜੇ ਆਡੀਟਰ ਰਹੇ ਨੇ ਤੇ ਸੁਖਬੀਰ ਬਾਦਲ ਦੇ ਕਰੀਬੀ ਰਹੇ ਨੇ ਸਤਵਿੰਦਰ ਸਿੰਘ ਕੋਹਲੀ, ਸਤਿੰਦਰ ਸਿੰਘ ਕੋਹਲੀ ਨੂੰ ਕਹਿੰਦੇ ਜੀ ਗ੍ਰਿਫਤਾਰ ਕਰ ਲਿਆ। ਇਹ ਮਾਮਲਾ 2020 ਦਾ ਚਰਚਾ 'ਚ ਉਸ ਸਮੇਂ ਆਇਆ ਸੀ। ਸ੍ਰੀ ਅਕਾਲ ਤਖਤ ਦੁਆਰਾ ਗਠਿਤ ਜਾਂਚ ਕਮੇਟੀ ਨੇ ਉਹ 'ਚ ਲਾਪਰਵਾਹੀ ਵੀ ਪਾਈ ਗਈ ਸੀ ਤੇ ਪਰ ਸੰਗਤ ਨੂੰ sgpc ਜਾਂ ਇਹ ਜਾਂਚ ਕਮੇਟੀ ਇਹ ਅਜੇ ਤੱਕ ਨਹੀਂ ਦੱਸ ਸਕੀ ਕਿ ਉਹ 328 ਸਰੂਪ ਹਨ ਕਿੱਥੇ।
ਜੋ ਇਹ ਕਹਿੰਦੇ ਨੇ ਕਿ ਤਕਨੀਕੀ ਗਲਤੀ ਹੈ, ਦਰੁਸਤਗੀ ਦੀ ਗਲਤੀ ਹੈ, ਅੰਕੜਿਆਂ ਦੀ ਗਲਤੀ ਹੈ, ਇਹ ਭੇਟਾ ਲੈਣ ਦੇਣ ਦੇ ਘਪਲੇ ਦੀ ਗਲਤੀ ਹੈ, ਹੈ ਨਾ, ਪਰ 328 ਸਰੂਪ ਉਹ ਗਏ ਕਿੱਥੇ? ਇਹ ਜਵਾਬ ਅਜੇ ਤੱਕ sgpc ਸੰਗਤ ਨੂੰ ਵੀ ਨਹੀਂ ਦੇ ਸਕੀ। ਸੋ ਜਿਹਨੇ ਫਿਰ ਸਰਕਾਰ ਨੂੰ ਮੌਕਾ ਦਿੱਤਾ ਤੇ ਪੁਲਿਸ ਨੇ ਕਾਰਵਾਈ ਪਾਉਣੀ ਸ਼ੁਰੂ ਕੀਤੀ। ਹਾਲ ਹੀ 'ਚ ਪੰਜਾਬ ਪੁਲਿਸ ਨੇ ਐਫਆਈਆਰ ਦਰਜ ਕੀਤੀ ਸੀ। ਮਾਮਲੇ 'ਚ ਭਗਵੰਤ ਮਾਨ ਦਾ ਵੀ ਪੱਖ ਸਾਹਮਣੇ ਆ ਗਿਆ ਸੀ, ਉਹ ਖੁਦ ਮੀਡੀਆ 'ਚ ਸਾਹਮਣੇ ਆ ਗਏ, ਦਮ ਭਰਿਆ ਕਿ ਜੀ ਸਾਨੂੰ ਟਕਰਾਅ ਕਹਿੰਦੇ ਨੇ, ਸਾਨੂੰ ਦਖਲ ਕਹਿੰਦੇ ਨੇ। ਪਰ ਲੱਗ ਇਹ ਰਿਹਾ ਕਿ ਸਰਕਾਰ ਨੇ ਤਹੱਈਆ ਕਰ ਲਿਆ ਕਿ ਆਪਾਂ ਹੁਣ ਪੰਥਕ ਮੋੜਾ ਕੱਟਣਾ ਤੇ ਆਪਾਂ 2027 ਦੇ ਵਿੱਚ ਪੰਥਕ ਏਜੰਡੇ ਤੇ ਚੋਣ ਲੜਨੀ ਹੈ। ਦੇਖਦੇ ਹਾਂ ਜੀ ਇਹ ਏਜੰਡਾ ਇਹਨਾਂ ਨੂੰ ਕਿੰਨਾ ਕੁ ਫਲਦਾ ਫੁੱਲਦਾ ਜਾਂ ਨਹੀਂ, ਪਰ ਸੰਗਤ ਇਹ ਚਾਹੁੰਦੀ ਹੈ ਕਿ 328 ਲਾਪਤਾ ਸਰੂਪ ਦੇ ਮਾਮਲੇ ਦੇ ਵਿੱਚ ਸੱਚ ਦਾ ਪਤਾ ਲੱਗੇ, ਪਰ ਸੰਗਤ ਤਾਂ ਬੇਅਦਬੀ ਵਾਲੇ ਮਾਮਲੇ 'ਚ ਵੀ ਇਨਸਾਫ ਚਾਹੁੰਦੀ ਹੈ। ਉਧਰੋਂ ਪਿੱਠ ਕੀਤੀ ਹੋਈ ਹੈ ਸਰਕਾਰ ਨੇ, ਇੱਧਰ ਤਰਲੋ ਮੱਛੀ ਹੈ। ਸੋ ਇਸ ਨੂੰ ਵੀ ਲੋਕ ਰਾਜਨੀਤਿਕ ਪੈਂਤੜੇਬਾਜ਼ੀ ਵੀ ਦੇਖਦੇ ਨੇ। ਸੋ ਤਾਜ਼ੀ ਜੋ ਪਹਿਲੂ ਹੈ ਜੀ, ਕਹਿੰਦੇ ਜੀ ਪੁਲਿਸ ਦੀ ਐਫਆਈਆਰ ਦਰਜ ਕੀਤੀ ਗਈ, ਉਹ ਤੋਂ ਭਗਵੰਤ ਮਾਨ ਵੀ ਸਾਹਮਣੇ, ਜਿਸ ਤੋਂ ਬਾਅਦ ਇਹ ਕਾਰਵਾਈ ਤੇਜ਼ ਹੋ ਗਈ, ਸ਼੍ਰੋਮਣੀ ਕਮੇਟੀ ਨਾਲ ਟਕਰਾਅ ਵੱਧਦਾ ਨਜ਼ਰ ਆਇਆ। ਤੇ ਹੁਣ ਐਸਐਸ ਕੋਹਲੀ, ਸਤਿੰਦਰ ਸਿੰਘ ਕੋਹਲੀ, ਜਿਹੜੇ SS Kohli and associate firm ਨੂੰ 2009 ਦੇ ਵਿੱਚ sgpc ਨੇ ਅੰਤਰਿੰਗ ਆਡਿਟ, ਖਾਤਿਆਂ ਦਾ ਕੰਪਿਊਟਰੀਕਰਨ ਤੇ ਹੋਰ ਸਾਰਾ ਕੁਝ ਦਰੁਸਤਗੀ ਕਰਨ ਦੇ ਲਈ 3.5 ਲੱਖ ਰੁਪਏ ਮਹੀਨੇ ਦੀ ਤਨਖਾਹ ਤੇ ਰੱਖਿਆ ਸੀ ਤੇ 2020 ਦੇ ਵਿੱਚ ਕਹਿੰਦੇ ਸੇਵਾਵਾਂ ਦੀਆਂ ਖਤਮ ਕਰਤੀਆਂ। ਬਹੁਤ ਮੁੱਦਾ ਬਣਿਆ ਸੀ ਕਿ ਇੰਨੀ ਮਹਿੰਗੀ ਤਨਖਾਹ ਤੇ ਰੱਖਣ ਦਾ ਮਸਲਾ। ਸ਼੍ਰੀ ਅਕਾਲ ਤਖਤ ਸਾਹਿਬ ਗਠਿਤ ਜਾਂਚ ਕਮੇਟੀ ਦੀ ਰਿਪੋਰਟ ਦੇ ਵਿੱਚ ਕਹਿੰਦੇ ਗੱਲ ਸਾਹਮਣੇ ਆਈ ਕਿ SS Kohli and association firm ਨੇ ਕੇਵਲ ਇੱਕੋ ਕੰਮ ਕੀਤਾ ਸੀ ਤੇ ਉਸ ਦੇ ਵਿੱਚ ਚਾਰ ਕੰਮਾਂ ਦਾ ਨੂੰ ਭੁਗਤਾਨ ਹੋ ਗਿਆ, ਜਿਹਦੇ ਵਿੱਚ ਪਾਵਨ ਸਰੂਪ ਗਬਨ ਰੋਕਣ ਦੇ ਵਿੱਚ ਉਹ ਨਾਕਾਮਯਾਬ ਹੋ ਗਏ। ਸੋ 2020 ਦੇ ਵਿੱਚ sgpc ਕਹਿੰਦੀ ਅਸੀਂ ਉਹਦੀਆਂ ਸੇਵਾਵਾਂ ਸਮਾਪਤ ਕਰਤੀਆਂ ਤੇ 75% ਦੀ ਭੁਗਤਾਨ ਦੀ ਵਸੂਲੀ ਦੇ ਲਈ ਮਤਾ ਵੀ ਪਾਸ ਕੀਤਾ। ਤੇ ਕਿਹਾ ਜਾਂਦਾ ਜੀ ਕਿ ਐਸਐਸ ਕੋਹਲੀ ਸੁਖਬੀਰ ਬਾਦਲ ਦੇ ਨੇੜਲੇ ਨੇ, ਸਤਿੰਦਰ ਸਿੰਘ ਕੋਹਲੀ ਦਮ ਭਰਿਆ ਜਾ ਰਿਹਾ ਹੈ। ਹਜੇ ਸੁਖਬੀਰ ਬਾਦਲ ਨੇ ਇਹਦੇ ਤੇ ਕੋਈ ਮੂੰਹ ਨਹੀਂ ਖੋਲ੍ਹਿਆ। ਕੋਹਲੀ ਨੂੰ ਸੁਖਬੀਰ ਬਾਦਲ ਦਾ ਕਰੀਬੀ ਚਾਰਟਰਡ ਅਕਾਊਂਟੈਂਟ ਦੱਸਿਆ ਜਾ ਰਿਹਾ ਹੈ, ਜੋ ਉਹਨਾਂ ਦੇ ਨਿੱਜੀ ਤੇ sgpc ਦੇ ਖਾਤਿਆਂ ਦੀ ਸੰਭਾਲ ਕਰਦੇ ਸੀ। ਕਹਿੰਦੇ 2003 ਵਿੱਚ ਪੰਜਾਬ ਵਿਜੀਲੈਂਸ ਬਿਊਰੋ ਨੇ ਬਾਦਲ ਪਰਿਵਾਰ ਦੇ ਕਾਲੇ ਧਨ ਨੂੰ ਸਫੇਦ ਕਰਨ ਦੇ ਮਾਮਲੇ ਦੇ ਵਿੱਚ ਗ੍ਰਿਫਤਾਰੀ ਵਾਰੰਟ ਜਾਰੀ ਵੀ ਕੀਤੇ ਸੀ। ਇਹ 2003 ਦਾ ਉਹਦੇ ਨਾਲ ਜੁੜਿਆ ਮਾਮਲਾ। ਸੀਐਮ ਭਗਵੰਤ ਮਾਨ ਨੇ ਦਸੰਬਰ 2025 ਦੇ ਵਿੱਚ ਪ੍ਰੈਸ ਕਾਨਫਰੰਸ ਵਿੱਚ ਕਿਹਾ ਸੀ ਕਿ ਕੋਹਲੀ ਸੁਖਬੀਰ ਦੇ ਸੀਏ ਨੇ ਤੇ sgpc ਦੇ ਮਤਿਆਂ ਨੂੰ ਲਾਗੂ ਨਾ ਕਰਨ ਦੇ ਉੱਤੇ ਉਹਨਾਂ ਨੇ ਸਵਾਲ ਚੁੱਕੇ ਸੀ ਕਿ ਜਦੋਂ sgpc ਨੇ ਮਤਾ ਪਾਇਆ ਕਿ ਕਾਨੂੰਨੀ ਕਾਰਵਾਈ ਚਾਹੀਦੀ, ਫਿਰ ਆਪ ਹੀ ਆਪਣੇ ਮਤੇ ਤੋਂ ਕਿਉਂ ਭੱਜੇ? ਸੋ ਇਸ ਲਈ ਹੁਣ ਇਸ ਮਾਮਲੇ ਦੇ ਵਿੱਚ ਪਹਿਲੀ ਗ੍ਰਿਫਤਾਰੀ ਚਾਰਟਰਡ ਅਕਾਊਂਟੈਂਟ ਰਹੇ sgpc ਦੇ 3.5 ਲੱਖ ਮਹੀਨੇ ਦੀ ਤਨਖਾਹ ਲੈਣ ਵਾਲੇ ਵਿਅਕਤੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਇਸ ਗ੍ਰਿਫਤਾਰੀ ਦੇ ਨਾਲ ਜਿੱਥੇ ਇਸ ਪ੍ਰਕਿਰਿਆ 'ਚ ਸਰਕਾਰ ਅੱਗੇ ਵਧਦੀ ਨਜ਼ਰ ਆ ਰਹੀ ਹੈ, ਕਾਨੂੰਨ ਅੱਗੇ ਵਧਦਾ ਨਜ਼ਰ ਆ ਰਿਹਾ ਹੈ, ਉੱਥੇ ਇਹ ਪੰਥਕ ਟਕਰਾਅ ਕੀ ਕੋਈ ਨਵਾਂ ਮੋੜ ਤਾਂ ਨਹੀਂ ਲੈ ਲੇਗਾ, ਇਸ ਦਾ ਵੀ ਫਿਕਰ ਪੰਜਾਬ ਦੇ ਵਿੱਚ ਖੜ੍ਹਾ ਹੈ। ਤੇ ਸਰਕਾਰ ਦੇ ਮੂਹਰੇ ਇਹ ਸਵਾਲ ਵੀ ਨਾਲ ਵੱਡਾ ਹੁੰਦਾ ਜਾ ਰਿਹਾ ਕਿ ਫਿਰ ਬੇਅਦਬੀ ਵਾਲੇ ਮਾਮਲੇ ਜਿਹੜੇ 2015 ਦੇ ਮਾਮਲੇ ਨੇ, ਜਿਨ੍ਹਾਂ 'ਚ ਤੁਸੀਂ ਬਹਿਬਲ ਕਲਾਂ, ਬਰਗਾੜੀ, ਕੋਟਕਪੂਰਾ, ਉਹ ਸਾਰੀ ਪ੍ਰਕਿਰਿਆ ਦੇ ਲਈ ਤੁਸੀਂ ਵਾਅਦਾ ਕਰਕੇ ਵੀ ਆਏ ਸੀ, ਉਹਦੇ ਵਿੱਚ ਇਨਸਾਫ ਦਿਵਾਉਣ ਦੀ ਚਾਲ ਕਦੋਂ ਸ਼ੁਰੂ ਹੋਏਗੀ, ਉਹਦਾ ਵੀ ਜਵਾਬ ਦੇਣਾ ਬਣਦਾ ਹੈ। ਸਵਾਲ ਕਰਨਾ ਗੁਨਾਹ ਹੈ ਜਨਾਬ, ਇਹ ਮੈਂ ਨਹੀਂ ਕਹਿੰਦਾ, ਪੰਜਾਬ ਪੁਲਿਸ ਕਹਿੰਦੀ ਹੈ। ਪੰਜਾਬ ਪੁਲਿਸ ਆਪ ਕਿਉਂ ਕਹੂਗੀ ਭਾਈ, ਸਰਕਾਰ ਕਹਿੰਦੀ ਹੈ। ਜੇ ਤੁਸੀਂ ਸਰਕਾਰ ਨੂੰ ਸਵਾਲ ਪੁੱਛਦੇ ਹੋ, ਜੇ ਤਾਂ ਪ੍ਰੈਸ ਕਾਨਫਰੰਸ ਸਵਾਲ ਪੁੱਛਦੇ ਹੋ, ਫਿਰ ਤਾਂ ਇਹ ਚੇਤੇ ਕਰਾਉਂਦੇ ਆ, ਅੱਛਾ ਉਸ ਅਦਾਰੇ ਤੋਂ ਹੈ ਨਾ, ਲੈ ਵੈਸੇ ਸਭ ਨੂੰ ਪਤਾ ਕਿ ਉਸ ਅਦਾਰੇ ਨਾਲ ਤੁਹਾਡਾ ਵੀ ਹੁਣ ਤਾਲੁਕਾਤ ਕਿਹੋ ਜਿਹਾ। ਜੇ ਸੋਸ਼ਲ ਮੀਡੀਆ ਤੇ ਸਵਾਲ ਪੁੱਛਦੇ ਹੋ ਫਿਰ FIR ਹੁੰਦੀ ਆ। ਅੱਜ ਮਾਨਕ ਗੋਇਲ ਜਿਹੜੇ RTI expert ਨੇ, ਉਹ ਮਾਨਕ ਗੋਇਲ ਨੇ ਲੰਘੇ ਦਿਨਾਂ ਦੇ ਵਿੱਚ ਇਹ ਬਾਤ ਪਾਈ ਕਿ ਜੀ ਮੈਨੂੰ RTI ਤਹਿਤ ਜਾਣਕਾਰੀ ਦੇ ਦਿਓ ਕਿ ਮੁੱਖ ਮੰਤਰੀ ਸਾਹਿਬ ਜਦੋਂ ਵਿਦੇਸ਼ ਗਏ ਸੀ ਤਦ ਚੌਪਰ ਕਿਉਂ ਉੜਿਆ, ਕਿਹਨੇ ਉਡਾਇਆ? ਕਹਿੰਦੇ ਜੀ ਜਵਾਬ ਦੇਣ ਲਈ ਤਿਆਰ ਨਹੀਂ। ਇਹ ਤੋਂ ਪਹਿਲਾਂ ਵੀ ਮਾਨਕ ਗੋਇਲ ਨੇ ਇੱਕ ਵਾਰ ਇਹ ਵੀ ਜਾਣਕਾਰੀ ਮੰਗੀ ਸੀ ਕਿ ਜੀ ਇਹ ਕਿੰਨੇ ਸਮੇਂ ਲਈ ਉੜਿਆ, ਕਦੋਂ ਕਦੋਂ ਉੜਿਆ, ਕਿੱਥੇ ਕਿੱਥੇ ਲਈ ਉੜਿਆ। ਤਦ ਵੀ ਇਹ ਕਹਿੰਦਾ ਸੀ ਸਿਕਿਉਰਿਟੀ ਦਾ ਮਾਮਲਾ ਜੀ, ਮਤਲਬ ਜਿਹੜਾ ਜਹਾਜ਼ ਉੱਡ ਲਿਆ, ਸਵਾਰੀਆਂ ਜਾ ਆਈਆਂ, ਖਰਚੇ 'ਚ ਪੈ ਗਿਆ ਤੁਹਾਡੇ ਰਿਕਾਰਡ 'ਚ, ਤੇ ਉਹਦੀ ਵੀ ਜਾਣਕਾਰੀ ਦੇਣ ਤੋਂ ਲੁਕਾਉਂਦੇ ਕਿਉਂ ਸੀ? ਤੇ ਹੁਣ ਇਹ ਤਾਜ਼ਾ ਸਵਾਲ ਪੁੱਛਣ ਤੇ ਜੇ ਉਹਦਾ ਜਵਾਬ ਨਹੀਂ ਦਿੱਤਾ ਤਾਂ ਅਗਲੇ ਨੇ ਆਪਣੇ ਸੋਰਸ ਨਾਲ ਮਾੜਾ ਮੋਟਾ ਪਤਾ ਕਰਾ ਲਿਆ ਜੀ ਕਿ ਮੁੱਖ ਮੰਤਰੀ ਸਾਹਿਬ ਤਾਂ ਵਿਦੇਸ਼ੀ ਫੇਰੀ ਤੇ ਸੀ, ਜਾਪਾਨ ਜਪੂਨ ਗਏ ਸੀ ਜੀ ਉਹ ਕਹਿੰਦਾ, ਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਕਿ ਜੀ ਪਤਾ ਤਾਂ ਇਹ ਲੱਗ ਰਿਹਾ ਕਿ ਜੀ ਇਹ ਜਹਾਜ਼ ਬਾਅਦ ਚੋਂ ਵੀ ਉੱਡਦਾ ਰਿਹਾ, ਕਿ ਦੋ ਗੇੜੇ ਜੀ ਅੰਮ੍ਰਿਤਸਰ ਦੇ ਲਾਇਆ ਜੀ, ਲੁਧਿਆਣੇ ਦੇ ਲਾਇਆ ਜੀ, ਚੰਡੀਗੜ੍ਹ ਉੱਡ ਲਿਆ, ਇੱਦਾਂ ਦੇ ਉਹਨਾਂ ਨੇ ਹਵਾਲਾ ਦਿੱਤੇ। ਤੇ ਉਹ ਪੋਸਟ ਨੂੰ ਰੀਪੋਸਟ ਵੀ ਕੀਤਾ ਕੁਝ ਸਾਥੀਆਂ ਨੇ, ਉਹਨਾਂ 'ਚ ਮਿੰਟੂ ਗੁਰਸਰੀਆ ਹੋਰੀ ਵੀ ਨੇ, ਤੇ ਕਹਿੰਦੇ ਜੀ FIR ਹੋ ਗਈ। FIR ਵੀ ਗੁਪਤ, 12 ਦਸੰਬਰ ਦੀ FIR ਲੁਕੋ ਕੇ ਰੱਖੀ ਹੋਈ ਆ, ਤੇ ਪਰ ਲੰਘੇ ਕੱਲ ਇਹ ਪਹਿਲੂ ਸਾਹਮਣੇ ਆ ਗਿਆ। ਹੁਣ ਇੱਥੋਂ ਸਵਾਲ ਇਹੀ ਖੜਾ ਹੈ ਕਿ ਬਈ ਸਵਾਲ ਨਾ ਪੁੱਛਿਓ, ਸਵਾਲ ਪੁੱਛਣਾ ਗੁਨਾਹ ਏ ਤੇ ਗੁਨਾਹ ਦੇ ਬਦਲੇ 'ਚ ਤੁਹਾਡੇ ਤੇ FIR ਹੋਊਗੀ।
ਲਓ ਜੀ, ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਲਈ ਇਸਤੇਮਾਲ ਕੀਤੇ ਜਾਣ ਵਾਲੇ ਸਰਕਾਰੀ ਹੈਲੀਕਾਪਟਰ ਦੇ ਮਿਸਯੂਜ਼ ਦਾ ਸੋਸ਼ਲ ਮੀਡੀਆ ਦੇ ਉੱਤੇ ਸਵਾਲ ਪੁੱਛਣ ਵਾਲੀਆਂ ਧਿਰਾਂ ਨੂੰ FIR ਦੇ ਰੂਪ 'ਚ ਇਨਾਮ ਮਿਲਿਆ। ਪੁਲਿਸ ਨੇ ਸੋਸ਼ਲ ਮੀਡੀਆ ਜਿਹੜੇ ਮਤਲਬ ਕਿ ਮਾਹਰ ਨੇ ਜਾਂ RTI expert ਨੇ ਜਾਂ ਸੋਸ਼ਲ ਮੀਡੀਆ ਚੈਨਲਾਂ ਦੇ ਉੱਤੇ ਕੁਝ ਕਾਰਵਾਈ ਕਰਦੇ ਨੇ, ਕੰਮ ਚਲਾਉਂਦੇ ਨੇ ਆਪਣਾ, ਉਹਨਾਂ ਦੇ ਚੈਨਲਾਂ ਦੇ ਉੱਤੇ ਕਾਰਵਾਈ ਕਰਦੇ FIR ਕੀਤੀ ਹੈ। ਪੰਜਾਬ ਪੁਲਿਸ ਦੀ ਦਰਜ FIR 'ਚ ਕਿਹਾ ਗਿਆ ਕਿ ਸੋਸ਼ਲ ਮੀਡੀਆ ਉੱਤੇ ਇਹਨਾਂ ਲੋਕਾਂ ਨੇ ਗਲਤ ਜਾਣਕਾਰੀ ਫੈਲਾਈ। ਇਹਨਾਂ ਲੋਕਾਂ ਨੇ ਕਿਹਾ ਕਿ ਜਿਸ ਵਕਤ ਪੰਜਾਬ ਦੇ ਮੁੱਖ ਮੰਤਰੀ ਜਾਪਾਨ ਤੇ ਦੱਖਣੀ ਕੋਰੀਆ ਦੀ ਅਧਿਕਾਰਤ ਯਾਤਰਾ ਤੇ ਸਨ, ਉਸ ਵਕਤ ਉਹਨਾਂ ਦਾ ਹੈਲੀਕਾਪਟਰ ਕੋਈ ਹੋਰ ਹੀ ਇਸਤੇਮਾਲ ਕਰ ਰਿਹਾ ਸੀ। ਮਤਲਬ ਉਸ ਸਮੇਂ ਸਵਾਲ ਉੱਠਿਆ ਸੀ ਕਿ ਕੇਜਰੀਵਾਲ ਇਸਤੇਮਾਲ ਕਰ ਰਿਹਾ ਤੇ ਕੇਜਰੀਵਾਲ ਦੇ ਲਈ ਇਹ ਝੂਟੇ। ਵੈਸੇ ਤਾਂ ਮੁੱਖ ਮੰਤਰੀ ਸਾਹਿਬ ਦੇ ਨਾਲ ਬੈਠ ਕੇ ਕੇਜਰੀਵਾਲ ਨੇ ਬਹੁਤ ਝੂਟੇ ਲਏ ਤੇ ਉਹ ਕਈ ਵਾਰ ਤਾਂ ਇਹ ਹੁੰਦਾ ਸੀ ਕਿ ਜਾਣਾ ਤਾਂ ਕੇਜਰੀਵਾਲ ਹੁੰਦਾ ਸੀ, ਨਾਲ ਮੁੱਖ ਮੰਤਰੀ ਸਾਹਿਬ ਨੂੰ ਲਿਜਾਇਆ ਜਾਂਦਾ ਸੀ ਕਿ ਵੀ ਕਿਤੇ ਐਂ ਨਾ ਹੋਵੇ ਕਿ ਕੇਜਰੀਵਾਲ ਜੀ ਦਾ ਪੈਰ ਧਰਤੀ ਤੇ ਲੱਗ ਜਾਵੇ, ਗੱਡੀ 'ਚ ਜਾਣਾ ਪੈ ਜਾਵੇ। ਪਰ ਉਸ ਸਮੇਂ ਜਦੋਂ ਉਹ ਬਾਹਰ ਸੀ ਤਦ ਚੌਪਰ ਉੜਿਆ ਸਰਕਾਰੀ ਤੇ ਮਾਨਕ ਗੋਇਲ ਹੋਰਾਂ ਨੇ ਸਵਾਲ ਕਰ ਲਿਆ ਤੇ ਕੁਝ ਸਾਥੀਆਂ ਨੇ ਉਹਨਾਂ ਦੇ ਸਵਾਲ ਦੇ ਉੱਤੇ, ਉਹਨਾਂ ਦੇ ਕੁਝ ਹਵਾਲਿਆਂ ਦੇ ਉੱਤੇ ਉਹਨੂੰ ਰੀਟਵੀਟ ਕਰਤਾ, ਜਿਹਤੋਂ ਫਿਰ ਸਰਕਾਰ ਨਾਰਾਜ਼ ਹੋ ਗਈ ਤੇ ਨਾਰਾਜ਼ਗੀ ਦੇ ਵਿੱਚ ਫਿਰ ਪੁਲਿਸ ਨੇ ਕਾਰਵਾਈ ਕਰਤੀ। ਸੋ ਕਹਿੰਦੇ ਜੀ ਉਡਨ ਟਰੈਕਿੰਗ ਡਾਟੇ ਦੀ ਗਲਤ ਵਿਆਖਿਆ ਕੀਤੀ ਗਈ ਤੇ case Ludhiana cyber crime police ਥਾਣੇ ਦੇ SHO inspector Satveer Singh ਨੇ ਦਰਜ ਕਰਾਇਆ। ਇਹ FIR 12 ਦਸੰਬਰ ਨੂੰ ਦਰਜ ਕੀਤੀ ਗਈ, ਪਰ ਪੁਲਿਸ ਨੇ ਇਸ ਨੂੰ ਗੁਪਤ ਰੱਖਿਆ। 12 ਦਸੰਬਰ ਦੀ FIR ਦੇਖੋ, ਗੁਪਤ ਰੱਖਣ ਦਾ ਮਤਲਬ ਕਿ ਜਿੱਦਣ ਲੋੜ ਹੋਊਗੀ ਉਦਣ ਚੱਕ ਲਓ, ਉਦਣ ਮਾਮਲਾ ਸਾਹਮਣੇ ਦਿਖਾ ਦਿਓ, ਉਦਣ ਗ੍ਰਿਫਤਾਰੀ ਪਾ ਲਾਂਗੇ। ਇਹ ਮਾਨਕ ਗੋਇਲ, ਮਿੰਟੂ ਗੁਰਸਰੀਆ ਜਾਂ ਅਜਿਹੇ ਕੁਝ ਲੋਕਾਂ ਦੇ ਉੱਤੇ ਕਾਰਵਾਈ ਕਰਕੇ ਕੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕੋਈ ਵੀ ਧਿਰ ਸਾਨੂੰ ਬਾਤ ਨਾ ਪੁੱਛੇ, ਕੋਈ ਵੀ ਧਿਰ ਸਾਨੂੰ ਸਵਾਲ ਨਾ ਪੁੱਛੇ, ਅਸੀਂ ਠੀਕ ਤਾਂ ਠੀਕ, ਗਲਤ ਵੀ ਕਰੀਏ ਤਾਂ ਵੀ ਨਾ ਤੁਸੀਂ ਪੁੱਛਿਓ, ਅਸੀਂ ਜੋ ਮਰਜ਼ੀ ਕਰੀਏ ਤੁਹਾਨੂੰ ਪੁੱਛਣ ਦਾ ਹੱਕ ਨਹੀਂ। ਇਹ ਉਹ ਸਰਕਾਰ ਕਹਿ ਰਹੀ ਹੈ ਜਿਹੜੀ ਸਰਕਾਰ ਇਹ ਦਮ ਭਰਦੀ ਰਹੀ ਹੈ ਕਿ ਵੀ ਜਦੋਂ ਤੁਹਾਡੇ ਕੋਲ ਲੀਡਰ ਆਉਣ ਸਵਾਲ ਪੁੱਛਿਓ, ਫੋਨ ਔਨ ਕਰ ਲਿਓ। ਤੇ ਅੱਜ ਜਦੋਂ ਆਪਣੀ ਵਾਰੀ ਆਈ ਤਾਂ ਕਹਿੰਦੇ ਸਵਾਲ ਨਾ ਪੁੱਛੋ, FIR ਕਰਾਂਗੇ। ਹੋ ਗਈ ਜਨਾਬ। ਤੇ ਜੀ ਕਹਿੰਦੇ ਕਿ ਇਹ FIR 12 ਦਸੰਬਰ ਦੀ ਦਰਜ ਕੀਤੀ ਗਈ ਆ, ਪਰ ਪੁਲਿਸ ਨੇ ਇਸ ਨੂੰ ਗੁਪਤ ਰੱਖਿਆ। ਜਿਨ੍ਹਾਂ ਲੋਕਾਂ ਤੇ FIR ਦਰਜ ਕੀਤੀ ਗਈ ਉਹਨਾਂ ਦੇ ਵਿੱਚ ਮਿੰਟੂ ਗੁਰਸਰੀਆ ਤੇ RTI expert ਮਾਨਕ ਗੋਇਲ ਦਾ ਨਾਮ ਹੈ। ਮਾਨਕ ਗੋਇਲ ਨੇ ਕਿਹਾ ਕਿ RTI ਦੇ ਤਹਿਤ ਸੂਚਨਾ ਮੰਗੀ ਸੀ, ਉਹ ਤਾਂ ਨਹੀਂ ਦਿੱਤੀ, ਪਰ ਪਰਚਾ ਜ਼ਰੂਰ ਮਿਲ ਗਿਆ, FIR ਜ਼ਰੂਰ ਮਿਲ ਗਈ। ਮਿੰਟੂ ਗੁਰਸਰੀਆ ਨੇ ਕਿਹਾ ਕਿ ਮੈਂ ਮਾਨਕ ਗੋਇਲ ਹੋਰਾਂ ਦੀ ਪੋਸਟ ਨੂੰ ਰੀਪੋਸਟ ਕੀਤਾ ਸੀ ਤੇ ਉਹਦਾ ਇਨਾਮ ਮੈਨੂੰ FIR ਦੇ ਰੂਪ 'ਚ ਮਿਲ ਗਿਆ।
ਭਾਜਪਾਈ ਆਗੂ, ਕਾਂਗਰਸੀ ਆਗੂ, ਹੋਰ ਮੀਡੀਆ ਅਦਾਰੇ, ਸਮਾਜਿਕ ਕਾਰਕੁਨ, ਉਹਨਾਂ ਸਾਰਿਆਂ ਨੇ ਇਸ ਮਾਮਲੇ ਦੀ ਸਖਤ ਨਿੰਦਾ ਕੀਤੀ ਹੈ ਕਿ ਸ਼ੋਭਦਾ ਨਹੀਂ, ਇਹ ਤਰੀਕਾਕਾਰ ਵਾਜਬ ਨਹੀਂ। ਸਰਕਾਰ ਨੂੰ ਚਾਹੀਦਾ ਤਾਂ ਇਹ ਸੀ ਕਿ ਆਰਟੀਆਈ ਰਾਹੀਂ ਜਵਾਬ ਦਿੰਦੇ। ਜਿਹੜੇ ਸਵਰਾਜ ਦੀਆਂ ਗੱਲਾਂ ਕਰਦੇ ਸੀ, ਜਿਹੜੇ ਲੋਕਪਾਲ ਦੀਆਂ ਗੱਲਾਂ ਕਰਦੇ ਸੀ, ਉਹਨਾਂ ਦੇ ਰਾਜ ਦੇ ਵਿੱਚ ਆਰਟੀਆਈ ਦਾ ਜਵਾਬ ਨਹੀਂ ਮਿਲਦਾ। ਪਹਿਲਾਂ ਤਾਂ ਤਿਮਾਹੀ ਛਮਾਹੀ ਦਿੰਦੇ ਸੀ, ਲਟਕਾ ਕੇ ਦਿੰਦੇ ਸੀ, ਅੱਧਾ ਅਧੂਰਾ ਦਿੰਦੇ ਸੀ, ਦੁਬਾਰਾ ਸਵਾਲ ਜਵਾਬ ਪੁੱਛ ਲੈਂਦੇ ਸੀ। ਹੁਣ ਤਾਂ ਫੈਸਲਾ ਹੀ ਹੋ ਗਿਆ ਕਿ ਵੀ ਆਈ ਜਾਣ ਦਿਓ ਹੀ ਨਾ, ਬੇਸ਼ਰਮੀ ਦੀ ਹੱਦ ਹੁੰਦੀ ਹੈ ਕੋਈ, ਮੋਟੀ ਇੰਨੀ ਹੈ ਚਮੜੀ ਕਿ ਜਵਾਬ ਨਹੀਂ ਦੇਣਾ। ਤੇ ਪਰ ਜੇ ਸਵਾਲ ਪੁੱਛਣੋਂ ਕੋਈ ਨਾ ਹਟੇ ਫਿਰ ਐਫਆਈਆਰ ਕਰੋ। ਸੋ ਹੁਣ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਰੋਸਾ ਵੀ ਹੈ, ਵਿਰੋਧ ਵੀ ਹੈ ਤੇ ਸਰਕਾਰ ਕਹਿੰਦੀ ਜੀ ਪੁਲਿਸ ਨੇ ਆਪਣਾ ਕੰਮ ਕੀਤਾ, ਸਾਨੂੰ ਤਾਂ ਪਤਾ ਨਹੀਂ ਜੀ। ਕਿੱਥੇ ਪਤਾ ਜਨਾਬ, ਕੰਮ ਹੋ ਗਿਆ। ਚਲੋ ਇੱਕ ਹੋਰ ਪਹਿਲੂ ਅੱਜ ਆਪਾਂ ਬਾਚਦੇ ਹਾਂ ਜਾਂਦੇ ਜਾਂਦੇ ਹਾਂ। ਮਸਲਾ ਹੈ ਜੀ ਇੱਕ ਸੜਕ ਦੇ ਕਿਨਾਰੇ ਵਧਾਈ ਮੰਗਣ ਦਾ। ਹੁਣ ਤੁਸੀਂ ਕਹੋਗੇ ਸੜਕਾਂ ਤੇ ਤਾਂ ਭਿਖਾਰੀ ਕਈ ਵਾਰ ਭੀਖ ਮੰਗਦੇ ਆ, ਕਈ ਵਾਰ ਤਰੀਕਾਕਾਰ ਬਦਲਿਆ ਕਿ ਜੀ ਪੈਨ ਲੈ ਲਓ, ਗੁਬਾਰੇ ਲੈ ਲਓ ਉਹਦੇ ਬਦਲੇ 'ਚ, ਹੈਂ, ਜਾਂ ਉਹ ਕੋਈ ਨੈਪਕਿਨ ਜੇ ਵੇਚ ਰਹੇ ਹੁੰਦੇ ਨੇ ਕੁਛ, ਉਹ ਤਰੀਕਾ ਬਦਲਿਆ। ਪਰ ਸੜਕ ਤੇ ਵਧਾਈ, ਹੁਣ ਤੁਹਾਡੇ ਜ਼ਿਹਨ 'ਚ ਕੁਝ ਚਿਹਰੇ ਮੋਹਰੇ ਆ ਰਹੇ ਹੋਣੇ, ਮਤਲਬ ਤੀਜਾ ਜੈਂਡਰ ਜਿਹਨੂੰ ਆਪਾਂ ਕਹਿੰਦੇ ਹਾਂ ਥਰਡ ਜੈਂਡਰ, ਉਹ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਜਾਂ ਦੇਸ਼ ਦੇ ਵਿੱਚ ਵੀ ਸੜਕਾਂ ਤੇ, ਚੌਂਕਾਂ ਤੇ, ਰੇਲਵੇ ਸਟੇਸ਼ਨਾਂ ਤੇ, ਬੱਸਾਂ ਗੱਡੀਆਂ ਦੇ ਅੰਦਰ ਵੀ ਬਾਹਰ ਵੀ ਖੂਬ ਦਿਖਣ ਲੱਗ ਪਏ। ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹਰ ਜਵਾਕ ਦੇ ਜੰਮਣ ਦਾ ਇੱਕ ਡਾਟਾ ਰਿਕਾਰਡ 'ਚ ਹੁੰਦਾ ਹੈ। ਹੁਣ ਉਹਦੇ ਵਿੱਚ ਕਿੰਨੀ ਗਿਣਤੀ 'ਚ ਥਰਡ ਜੈਂਡਰ ਜੰਮ ਰਿਹਾ, ਇਹ ਤਾਂ ਸਵਾਲ ਹੈਗਾ, ਪਰ ਜਿੰਨੀ ਗਿਣਤੀ 'ਚ ਪੰਜਾਬ 'ਚ ਜਨਮ ਦਰ ਹੈ ਤੀਜੇ ਜੈਂਡਰ ਦੀ ਜਨਮ ਦੀ, ਕੀ ਓਨੀ ਗਿਣਤੀ ਦੇ ਵਿੱਚ ਹੀ ਸੜਕਾਂ ਤੇ ਨੇ ਉਹ, ਜਾਂ ਉਹਦੇ ਨਾਲੋਂ ਕਈ ਗੁਣਾ ਵੱਧ ਨੇ? ਜਦੋਂ ਕਿ ਕਈ ਮਾਮਲੇ ਅਜਿਹੇ ਵੀ ਨੇ ਜਿਹੜੇ ਖੁਦ ਉਹਨਾਂ ਹੀ ਭਾਈਚਾਰਿਆਂ ਨੇ ਆਪ ਫੜੇ ਨੇ। ਮਤਲਬ ਕਈ ਥਾਵਾਂ 'ਚ ਉਹਨਾਂ ਨੂੰ ਮਹੰਤ ਕਹਿੰਦੇ ਨੇ, ਕਈ ਥਾਵਾਂ 'ਚ ਉਹਨਾਂ ਨੂੰ ਮਤਲਬ ਕਹਿਣਾ ਕਿੰਨਰ ਕਹਿੰਦੇ ਨੇ। ਪਹਿਲਾਂ ਆਪਣੇ ਜਿਸ ਤਰ੍ਹਾਂ ਹੀਜੜਾ ਸ਼ਬਦ ਵਰਤਦੇ ਸੀਗੇ, ਫਿਰ ਉਹ ਕਹਿੰਦੇ ਇਹ ਸੱਭਿਅਕ ਸ਼ਬਦ ਨਹੀਂ ਹੈਗਾ, ਸੋ ਫਿਰ ਥਰਡ ਜੈਂਡਰ ਵਜੋਂ ਇਹ ਸ਼ਬਦ ਉੱਭਰਿਆ। ਸੋ ਉਸ ਭਾਈਚਾਰੇ ਨੇ ਖੁਦ ਕਿੰਨੇ ਹੀ ਬੰਦੇ ਆ ਨਾਮੀ ਗ੍ਰਾਮੀ ਚੰਡੀਗੜ੍ਹ, ਮੋਹਾਲੀ ਵਰਗੇ ਹੈ ਜਾਂ ਲੁਧਿਆਣਾ, ਜਲੰਧਰ ਵਰਗੇ ਥਾਵਾਂ ਦੇ ਉੱਤੇ ਫੜੇ, ਜਿਹੜੇ ਮੁੰਡੇ ਹੀ ਉਹਨਾਂ ਦੇ ਕੱਪੜੇ ਪਾ ਕੇ ਉਹੋ ਜਿਹੇ ਬਣ ਕੇ ਲੋਕਾਂ ਤੋਂ ਪੈਸੇ ਵਸੂਲੀ ਜਾਂਦੇ ਸੀ। ਪਰ ਅੱਜ ਇੱਕ ਨਵੇਂ ਤਰ੍ਹਾਂ ਦਾ ਮਾਮਲਾ, ਜਿਸ ਮਾਮਲੇ ਨੇ ਇਸ ਗੱਲ ਨੂੰ ਗੌਰ ਕਰਨ ਦੇ ਉੱਤੇ ਮਜਬੂਰ ਕੀਤਾ। ਮਾਮਲਾ ਲੁਧਿਆਣੇ ਦਾ। ਲੁਧਿਆਣੇ ਦੇ ਭਾਰਤ ਨਗਰ ਚੌਂਕ ਕਾਫੀ ਭੀੜ ਭੜੱਕੇ ਵਾਲਾ ਚੌਂਕ ਹੈ। ਉਸ ਚੌਂਕ ਦੇ ਉੱਤੇ ਸਥਿਤੀ ਉਸ ਸਮੇਂ ਤਣਾਅ ਵਾਲੀ ਬਣ ਗਈ ਕਿ ਜਦੋਂ ਇੱਕ ਗੱਡੀ ਨੂੰ ਘੇਰ ਕੇ, ਜਿਵੇਂ ਲੰਘਦੀਆਂ ਗੱਡੀਆਂ ਰੁਕਦੀਆਂ ਲਾਈਟਾਂ ਤੇ ਭੀੜ 'ਚ ਖੜ੍ਹਦੀਆਂ, ਤਾਂ ਫਿਰ ਉਹ ਸ਼ੀਸ਼ਾ ਖੜਕਾ ਕੇ ਵਧਾਈ ਮੰਗਦੇ ਨੇ। ਸੋ ਉਹਨਾਂ ਨੇ ਵਧਾਈ ਮੰਗੀ ਤੇ ਪਰਿਵਾਰ ਨੇ ਪੈਸੇ ਦੇਣ ਤੋਂ ਇਨਕਾਰ ਕਰਤਾ ਤੇ ਕਹਿੰਦੇ ਜੀ ਉਹਨਾਂ ਨੇ ਉੱਥੇ ਖਿਲਾਰਾ ਪਾ ਲਿਆ। ਪਰਿਵਾਰ ਨੇ ਸਮਝਾਇਆ ਕਿ ਅਸੀਂ ਕਿਸੇ ਦੁੱਖ ਚੋਂ ਗੁਜ਼ਰ ਰਹੇ ਹਾਂ। ਔਰਤ ਨੇ ਬਾਅਦ 'ਚੋਂ ਲੋਕਾਂ ਨਾਲ ਜਾਂ ਮੀਡੀਆ ਤੇ ਉੱਤੇ ਜਦੋਂ ਕੁਝ ਵੀਡੀਓ ਬਣੀ ਉਹਨਾਂ 'ਚ ਆਈ ਗੱਲ, ਉਹਨਾਂ ਨੇ ਕਿਹਾ ਕਿ ਚੰਦ ਦਿਨ ਹੋਏ ਨੇ ਮੇਰੇ ਪਿਤਾ ਗੁਜ਼ਰ ਗਏ ਤੇ ਅਸੀਂ ਅਜੇ ਉਸ ਦੁੱਖ ਚੋਂ ਉੱਭਰੇ ਨਹੀਂ, ਫਿਰ ਕਾਹਦੀਆਂ ਵਧਾਈਆਂ ਦਿੰਦੇ ਫਿਰੀਏ? ਮਤਲਬ ਉਹ ਨਵੇਂ ਸਾਲ ਦੇ ਨਾਂ ਤੇ ਵਧਾਈਆਂ ਮੰਗਦੇ ਹੋਣੇ ਜੀ, ਨਵਾਂ ਸਾਲ ਹੈ ਜੋ ਵੀ ਹੈ ਨਾ, ਬਹਾਨਾ ਚਾਹੀਦਾ ਰੋਜ਼ ਕੋਈ ਨਾ ਕੋਈ ਦਿਨ ਦਾ। ਸੋ ਉਸ ਦੇ ਉੱਤੇ ਹੰਗਾਮਾ ਇਹ ਹੋ ਗਿਆ ਜੀ ਕਿ ਉਹਨਾਂ ਨੇ ਉੱਥੇ ਚੌਂਕ ਦੇ ਵਿੱਚ ਹੀ ਜੋ ਤਰੀਕਾਕਾਰ ਹੁੰਦਾ ਉਵੇਂ ਹਾਹਾਕਾਰ ਮਚਾਤਾ, ਟ੍ਰੈਫਿਕ ਜਾਮ ਹੋ ਗਿਆ, ਕੱਪੜੇ ਚੱਕ ਲਓ ਜੀ, ਆਹ ਕਰ ਲਓ ਜੀ, ਉਹ ਕਰ ਲਓ, ਬਹੁਤ। ਤੇ ਪਰਿਵਾਰ ਨੇ ਆਪਣੇ ਆਪ ਨੂੰ ਬੇਇੱਜ਼ਤ ਮਹਿਸੂਸ ਕੀਤਾ। ਹੁਣ ਸ਼ਿਕਾਇਤ ਪੁਲਿਸ ਕੋਲ ਪਹੁੰਚ ਗਈ ਹੈ। ਪੁਲਿਸ ਕਹਿੰਦੀ ਕਿ ਜਿਹਨੇ ਟ੍ਰੈਫਿਕ 'ਚ ਵਿਘਨ ਪਾਇਆ, ਕਿਸੇ ਨਾਲ ਬਦਸਲੂਕੀ ਕੀਤੀ, ਅਸੀਂ ਕਾਰਵਾਈ ਕਰਾਂਗੇ। ਸਵਾਲ ਉਸ ਥਾਂ ਦੇ ਉੱਤੇ ਹੋਈ ਘਟਨਾ ਦੇ ਵਿੱਚ ਕਾਰਵਾਈ ਦਾ ਨਹੀਂ, ਸਵਾਲ ਸਮੁੱਚੇ ਵਰਤਾਰੇ ਦਾ ਹੈ ਕਿ ਇੱਕ ਪਾਸੇ ਅਸੀਂ ਸੜਕ ਦੇ ਉੱਤੇ ਆਵਾਜਾਈ ਰੋਕਣ ਦੇ ਲਈ ਕਿਸੇ ਦੇ ਉੱਤੇ ਵੀ ਪਰਚੇ ਪਾ ਦਿੰਦੇ ਜੀ, ਜਾਂ ਕਿਸਾਨ ਧਰਨੇ ਤੇ ਕਿਉਂ ਬੈਠ ਗਏ ਜੀ, ਸੜਕ ਨਹੀਂ ਰੋਕੀ ਜਾ ਸਕਦੀ। ਦੂਸਰੇ ਪਾਸੇ ਇਸ ਤਰੀਕਾਕਾਰ ਨੂੰ ਕੌਣ ਸ਼ਹਿ ਦਿੰਦਾ? ਤੁਸੀਂ ਸਾਡੇ ਧਾਰਮਿਕ ਸਮਾਗਮ ਦੇਖ ਲਓ, ਤੁਸੀਂ ਸਾਡੇ ਸ਼ਹੀਦੀ ਸਮਾਗਮ ਦੇਖ ਲਓ, ਤੁਸੀਂ ਸਾਡੇ ਕੋਈ ਮੇਲੇ ਦੇਖ ਲਓ, ਉਸ ਥਾਂ ਦੇ ਉੱਤੇ ਜਦੋਂ ਅਸੀਂ ਸਾਲ ਭਰ ਦੇ ਵਿੱਚ ਰੂਟੀਨ 'ਚ ਜਾਂਦੇ ਹਾਂ, ਮਤਲਬ ਹੁਣ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸਭਾ ਸੀ ਜਾਂ ਵਿਸਾਖੀ ਦਾ ਮੇਲਾ ਆਉਂਦਾ ਹੈ ਜਾਂ ਹੋਲਾ ਮਹੱਲਾ ਆਉਂਦਾ ਸ਼੍ਰੀ ਅਨੰਦਪੁਰ ਸਾਹਿਬ ਦਾ, ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਦਿਹਾੜੇ ਆਉਂਦੇ ਨੇ, ਜਾਂ ਹੋਰ ਧਾਰਮਿਕ ਸਾਡੇ ਹੋਰ ਧਰਮਾਂ ਦੇ ਹਵਾਲੇ ਨਾਲ ਦਿਨ ਤਿਉਹਾਰ ਆਉਂਦੇ ਨੇ, ਜਿਸ ਥਾਂ ਦੇ ਉੱਤੇ ਮੇਲੇ ਭਰਦੇ ਨੇ, ਉਹ ਦਿਨ ਮਨਾਇਆ ਜਾਂਦਾ, ਉਹ ਦਿਹਾੜਾ ਮਨਾਇਆ ਜਾਂਦਾ, ਉਸ ਥਾਵਾਂ ਦੇ ਉੱਤੇ ਤੁਸੀਂ ਉਸ ਦਿਨ ਤੋਂ ਇਲਾਵਾ ਜਦੋਂ ਰੂਟੀਨ 'ਚ ਜਾਂਦੇ ਹੋ ਤਾਂ ਤੁਹਾਨੂੰ ਇੱਕਾ ਦੁੱਕਾ ਕੋਈ ਭਿਖਾਰੀ ਮਿਲਦਾ। ਪਰ ਜਿੱਦਾਂ ਹੀ ਉਹ ਖਾਸ ਦਿਨ ਹੁੰਦੇ ਨੇ ਤਾਂ ਉਦੋਂ ਅਚਾਨਕ ਫੌਜ ਆ ਜਾਂਦੀ ਹੈ ਭਿਖਾਰੀਆਂ ਦੀ, ਜਿਹੜੇ ਅਪੰਗ ਨੇ, ਤੁਰ ਨਹੀਂ ਸਕਦੇ, ਰੁੜ ਨਹੀਂ ਸਕਦੇ, ਬੈਠ ਨਹੀਂ ਸਕਦੇ, ਬੋਲ ਨਹੀਂ ਸਕਦੇ, ਉਹ ਅਚਾਨਕ ਉਸ ਥਾਵਾਂ ਦੇ ਉੱਤੇ ਉਹਨਾਂ ਦਿਨਾਂ 'ਚ ਕਿਵੇਂ ਪਹੁੰਚ ਜਾਂਦੇ ਨੇ? ਕੌਣ ਉਹਦੇ ਪਿੱਛੇ? ਜਿੱਥੇ ਇਹ ਸਵਾਲ ਖੜ੍ਹਾ ਹੈ ਕਿ ਇਹ ਇੱਕ ਫਰਮ ਵਾਂਗ ਕੰਮ ਕਰਦੇ ਨੇ, ਉੱਥੇ ਇਸ ਥਰਡ ਜੈਂਡਰ ਦੇ ਉੱਤੇ ਵੀ ਇਹ ਤਰੀਕਾ ਕਰਨਾ, ਬੇਸ਼ੱਕ ਕੁਝ ਤਰ੍ਹਾਂ ਕਹਿੰਦੇ ਨੇ ਕਿ ਉਹਨਾਂ ਕੋਲ ਹੋਰ ਸਾਧਨ ਕੀ ਹੈ। ਸਰਕਾਰਾਂ ਨੂੰ ਉਹਦੇ ਲਈ ਕੋਈ ਯੋਜਨਾ ਤੇ ਕੰਮ ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਉਹਨਾਂ ਨੂੰ ਵੀ ਸਮਾਜ 'ਚ ਸਨਮਾਨ ਨਾਲ ਜਿਊਣ ਦਾ ਹੱਕ ਹੈ, ਪਰ ਇਹ ਹੱਕ ਨਹੀਂ ਹੈ ਕਿ ਦੂਸਰੇ ਦਾ ਵੀ ਅਪਮਾਨ ਕਰਨ। ਸੋ ਅੱਜ ਇਸ ਘਟਨਾ ਨੇ ਇਸ ਪਹਿਲੂ ਤੇ ਮੰਥਨ ਕਰਨ ਲਈ ਮਜਬੂਰ ਕੀਤਾ ਕਿ ਸਾਡੀਆਂ ਜਥੇਬੰਦੀਆਂ ਨੂੰ, ਸਾਡੀਆਂ ਸਮਾਜਿਕ ਧਿਰਾਂ ਨੂੰ, ਸਾਡੀਆਂ ਸੰਸਥਾਵਾਂ ਨੂੰ, ਸਾਡੇ ਪ੍ਰਸ਼ਾਸਨ ਨੂੰ, ਸਾਡੀਆਂ ਸਰਕਾਰਾਂ ਨੂੰ ਇਸ ਪਹਿਲੂ ਤੇ ਗੌਰ ਕਰਨ ਦੀ ਲੋੜ ਹੈ ਕਿ ਇੱਕ ਤਾਂ ਉਹਨਾਂ ਨੂੰ ਸਹੀ ਸਨਮਾਨ ਮਿਲੇ, ਸਹੀ ਥਾਂ ਮਿਲੇ, ਸਹੀ ਜ਼ਿੰਦਗੀ ਜਿਉਣ ਦਾ ਅਧਿਕਾਰ ਮਿਲੇ, ਜਾਂ ਫਿਰ ਉਹ ਇਹਦੀ ਆੜ ਦੇ ਵਿੱਚ ਜੇ ਲੁੱਟ ਖਸੁੱਟ ਕਰਦੇ ਨੇ, ਬਦਸਲੂਕੀ ਕਰਦੇ ਨੇ, ਵਸੂਲੀ ਕਰਦੇ ਨੇ ਤੇ ਫਿਰ ਉਹ ਪੈਸੇ ਤੇ ਅਯਾਸ਼ੀ ਕਰਦੇ ਨੇ, ਫਿਰ ਉਹਦੇ ਉੱਤੇ ਵੀ ਰੋਕ ਲੱਗੇ। ਬਹੁਤ ਬਹੁਤ ਸ਼ੁਕਰੀਆ।